ਕਿਸ ਤਰ੍ਹਾਂ ਦੀਆਂ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ? ਚੋਣਾਂ ਦਾ ਚੋਣਾਂ ਦਾ ਬਿਗਲ ਇੱਕ ਵਾਰ ਫਿਰ ਤੋਂ ਵੱਜਣ ਵਾਲਾ ਹੈ।
ਤਿਆਰੀਆਂ ਦੀਪਕ ਜੀ ਇੱਕ ਨੰਬਰ ਤੇ ਹੈ, ਇੱਕ ਨੰਬਰ ਤੇ ਤਿਆਰੀਆਂ ਵੀ ਨੇ ਤੇ ਰਿਜ਼ਲਟ ਵੀ ਹੈ ਜਿਹੜਾ ਉਹ ਇੱਕ ਨੰਬਰ ਤੇ ਆਉਣ ਵਾਲਾ ਹੈ, ਕਿ ਜਿਹੜਾ ਲੋਕਾਂ ਦਾ ਹੁੰਗਾਰਾ ਹੈ, ਲੋਕਾਂ ਦਾ ਪਿਆਰ ਸਾਥ ਜਿਹੜਾ ਕਾਂਗਰਸ ਪਾਰਟੀ ਨੂੰ ਮਿਲ ਰਿਹਾ ਹੈ।
ਹੂੰ
ਦਿਨ ਪ ਦਿਨ ਜਿਹੜੇ ਬਾਕੀ ਪਾਰਟੀਆਂ ਨੂੰ ਛੱਡ ਕੇ ਸਾਡੀ ਪਾਰਟੀ ਦੇ ਵਿੱਚ ਜੁਆਇਨਿੰਗਾਂ ਹੋ ਰਹੀਆਂ ਨੇ। ਸੋ ਕਾਂਗਰਸ ਪਾਰਟੀ ਦੇ ਨਾਲ ਇੱਕ ਬਹੁਤ ਤਕੜਾ ਸਮਰਥਨ ਹੈ ਜਿਹੜਾ ਲੋਕਾਂ ਦਾ ਹੁੰਗਾਰਾ ਹੈ ਔਰ ਲੋਕਾਂ ਦਾ ਸਾਥ ਸਾਨੂੰ ਮਿਲ ਰਿਹਾ, ਕਿਉਂਕਿ ਇਹ ਪਾਰਟੀ ਲੋਕਾਂ ਦੀ ਹੈ।
ਪੰਜਾਬ ਕਾਂਗਰਸ ਦੇ ਜਿਹੜੇ ਪ੍ਰਧਾਨ ਰਾਜਾ ਵੜਿੰਗ ਨੇ, ਕਹਿੰਦੇ ਉਹਨਾਂ ਨੇ ਇਲੈਕਸ਼ਨ ਤਰਨਤਾਰਨ ਦੇ ਵਿੱਚ ਜ਼ਮਾਨਤ ਕਹਿੰਦੇ ਜ਼ਬਤ ਕਰਾਤੀ। ਤਾਂ ਸਮਰਾਲਾ ਦੀ ਖਾਸ ਕਰਕੇ ਗੱਲ ਕਰ ਲਈਏ, ਇੱਥੇ ਵੀ ਕਹਿੰਦੇ ਚਰਚਾਵਾਂ ਬਹੁਤ ਚੱਲਦੀਆਂ ਪਈਆਂ ਨੇ ਤੇ ਜਿਹੜੇ ਹਲਕਾ ਇੰਚਾਰਜ ਨੇ ਕਹਿੰਦੇ ਉਹ ਉਹ ਤਾਂ ਲੰਬਾ ਸਮਾਂ ਵਿੱਚੋਂ ਕਈ ਮਹੀਨੇ ਕਹਿੰਦੇ ਦਿਖੇ ਹੀ ਨਹੀਂ।
ਦੇਖੋ, ਇਹ ਸਰਾਸਰ ਅਫਵਾਹ ਨੇ, ਇਹ ਸਿਰਫ ਆਪਣੇ ਸਮਰਾਲੇ ਲੈਵਲ ਤੇ ਨੇ। ਤੁਸੀਂ ਬਾਹਰੋਂ ਦੱਸੋ ਇਹ ਗੱਲ ਤੁਹਾਨੂੰ ਕਿੱਥੋਂ ਸੁਣਨ ਨੂੰ ਮਿਲੀ ਹੈ, ਜਾਂ ਕਾਂਗਰਸ ਦੀ ਕਿਸੇ ਲੀਡਰਸ਼ਿਪ ਦੀ, ਜਾਂ ਕਾਂਗਰਸ ਦੇ ਕਿਸੇ ਵੱਡੇ ਲੀਡਰ ਨੇ ਜਾਂ ਪ੍ਰਧਾਨ ਨੇ ਜਾਂ ਸੈਕਟਰੀ ਨੇ, ਕਿਸੇ ਨੇ ਇਹ ਗੱਲ ਤੁਹਾਡੇ ਤੱਕ ਪਹੁੰਚਾਈ ਹੋ? ਉਹ ਜੇ ਰਾਜਨੀਤੀ ਹੈ, ਰਾਜਨੀਤੀ ਦੇ ਨਾਲ ਪਰਿਵਾਰ ਵੀ ਜ਼ਰੂਰੀ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਚੋਣਾਂ ਦਾ ਬਿਗਲ ਵੱਜਣ ਵਾਲਾ ਹੈ। ਜਿਸ ਤਰ੍ਹਾਂ ਹੀ ਪਹਿਲਾਂ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਈ, ਉਸ ਤੋਂ ਬਾਅਦ ਹੁਣ ਦੁਬਾਰਾ ਤੋਂ ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। ਕਿਹਾ ਜਾ ਰਿਹਾ ਕਿ ਦਸੰਬਰ ਦੇ ਮਹੀਨੇ ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ ਨੇ ਉਹ ਕਰਵਾਈਆਂ ਜਾ ਸਕਦੀਆਂ ਨੇ। ਪੰਜਾਬ ਸਰਕਾਰ ਨੂੰ ਅਲਟੀਮੇਟ ਜਿਹੜਾ ਦਿੱਤਾ ਗਿਆ ਕਿ ਚੋਣਾਂ ਜਿਹੜੀਆਂ ਨੇ ਜਲਦੀ ਤੋਂ ਜਲਦੀ ਦਸੰਬਰ ਮਹੀਨੇ ਦੇ ਵਿੱਚ ਕਰਵਾਈਆਂ ਜਾਣ। ਤਾਂ ਹਰ ਇੱਕ ਪਾਰਟੀ ਦੇ ਵੱਲੋਂ ਇਸ ਚੋਣਾਂ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਰਣਨੀਤੀ ਕੀ ਘੜੀ ਜਾ ਰਹੀ ਹੈ, ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਨੁੱਕੜ ਮੀਟਿੰਗਾਂ ਦਾ ਜ਼ੋਰ ਸ਼ੁਰੂ ਹੋ ਚੁੱਕਿਆ ਹੈ, ਇਹ ਇੱਕ ਦੂਜੇ ਨੂੰ ਆਪਣੀਆਂ ਪਾਰਟੀਆਂ ਦੇ ਵਿੱਚ ਜੁਆਇਨਿੰਗਾਂ ਕਰਵਾਈਆਂ ਜਾ ਰਹੀਆਂ ਨੇ। ਤਾਂ ਸਾਡੇ ਨਾਲ ਇਸ ਮਾਮਲੇ ਦੇ ਮਸਲੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਇਸ ਟਾਈਮ ਸਮਰਾਲਾ ਦੇ ਯੂਥ ਕਾਂਗਰਸ ਦੇ ਪ੍ਰਧਾਨ ਵਿਸ਼ਾਲ ਭਾਰਤੀ ਮੌਜੂਦ ਨੇ। ਗੱਲਬਾਤ ਕਰਾਂਗੇ ਯੂਥ ਦਾ, ਕਿਉਂਕਿ ਅਹਿਮ ਰੋਲ ਹੁੰਦਾ ਹੈ, ਖਾਸ ਕਰਕੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਚਾਹੇ ਕੋਈ ਵੀ ਚੋਣਾਂ ਹੋਣ, ਅੱਜ ਕੱਲ ਦੇ ਸਮੇਂ ਦੇ ਵਿੱਚ ਯੂਥ ਦਾ ਇੱਕ ਅਹਿਮ ਰੋਲ ਅਦਾ ਕੀਤਾ ਜਾਂਦਾ ਹੈ ਚੋਣਾਂ ਨੂੰ ਲੈ ਕੇ। ਕਿਸ ਤਰ੍ਹਾਂ ਦੀਆਂ ਤਿਆਰੀਆਂ ਯੂਥ ਕਾਂਗਰਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਗੱਲਬਾਤ ਕਰ ਲੈਂਦੇ ਹਾਂ। ਵਿਸ਼ਾਲ ਜੀ, ਸਵਾਗਤ ਹੈ ਬਹੁਤ ਬਹੁਤ।
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ D five ਦੇਖ ਰਹੇ ਸਾਰੇ ਸਰੋਤਿਆਂ ਦਾ, ਦੀਪਕ ਜੀ ਤੁਹਾਡਾ ਜੋ ਇੱਥੇ ਤੁਸੀਂ ਆਏ ਹੋ। ਸੋ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਾਰੀ ਜਨਤਾ ਦਾ ਜਿਹੜੇ ਇਹ ਚੈਨਲ ਨੂੰ ਦੇਖ ਰਹੇ ਨੇ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ? ਚੋਣਾਂ ਦਾ ਚੋਣਾਂ ਦਾ ਬਿਗਲ ਇੱਕ ਵਾਰ ਫਿਰ ਤੋਂ ਵੱਜਣ ਵਾਲਾ ਹੈ, ਤਰੀਕਾਂ ਅਨਾਉਂਸ ਹੋ ਜਾਣੀਆਂ ਕੁਝ ਕੁ ਦਿਨਾਂ ਦੇ ਵਿੱਚ ਵਿੱਚ। ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ, ਉਸ ਤੋਂ ਬਾਅਦ ਕਹਿੰਦੇ ਐਲਾਨ ਕਿਸੇ ਵੀ ਸਮੇਂ ਤਰੀਕਾਂ ਦਾ ਐਲਾਨ ਹੋ ਸਕਦਾ ਹੈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ। ਖਾਸ ਕਰਕੇ ਯੂਥ ਦਾ ਬੜਾ ਅਹਿਮ ਰੋਲ ਰਹਿੰਦਾ ਇਹਨਾਂ ਚੋਣਾਂ ਦੇ ਵਿੱਚ, ਤੁਹਾਡੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਹੈਗੀਆਂ?
ਤਿਆਰੀਆਂ ਦੀਪਕ ਜੀ ਇੱਕ ਨੰਬਰ ਤੇ ਹੈ, ਇੱਕ ਨੰਬਰ ਤੇ ਤਿਆਰੀਆਂ ਵੀ ਨੇ ਤੇ ਰਿਜ਼ਲਟ ਵੀ ਹੈ ਜਿਹੜਾ ਉਹ ਇੱਕ ਨੰਬਰ ਤੇ ਆਉਣ ਵਾਲਾ ਹੈ, ਕਿਉਂਕਿ ਜਿਹੜਾ ਲੋਕਾਂ ਦਾ ਹੁੰਗਾਰਾ ਹੈ, ਲੋਕਾਂ ਦਾ ਪਿਆਰ ਸਾਥ ਜਿਹੜਾ ਕਾਂਗਰਸ ਪਾਰਟੀ ਨੂੰ ਮਿਲ ਰਿਹਾ ਹੈ, ਦਿਨ ਪ ਦਿਨ ਜਿਹੜੇ ਬਾਕੀ ਪਾਰਟੀਆਂ ਨੂੰ ਛੱਡ ਕੇ ਸਾਡੀ ਪਾਰਟੀ ਦੇ ਵਿੱਚ ਜੁਆਇਨਿੰਗਾਂ ਹੋ ਰਹੀਆਂ ਨੇ, ਪਿੰਡਾਂ ਦੇ ਵਿੱਚ ਹੋ ਰਹੀਆਂ ਨੇ, ਹੁਣ ਸ਼ਹਿਰ ਦੇ ਵਿੱਚ ਵੀ ਅਸੀਂ ਕਰਵਾਉਣ ਜਾ ਰਹੇ ਹਾਂ।
ਹੂੰ
ਸੋ ਕਈ ਪਰਿਵਾਰ ਇੱਛੁਕ ਨੇ, ਬਾਕੀ ਪਾਰਟੀਆਂ ਤੋਂ ਅੱਕ ਚੁੱਕੇ ਨੇ, ਉਹਨਾਂ ਦੀਆਂ ਨੀਤੀਆਂ ਦੇਖ ਚੁੱਕੇ ਨੇ, ਤੋਂ ਮੌਜੂਦਾ ਸਰਕਾਰ ਦੀ ਪਾਰਟੀ ਦੀਆਂ ਨੀਤੀਆਂ ਜਿਹੜੀਆਂ ਨੇ ਉਹ ਦੇਖ ਚੁੱਕੇ ਨੇ।
ਹੂੰ ਹੂੰ ਹੂੰ
ਉਹ ਅਸੀਂ ਕਹਿਣਾ ਨਹੀਂ ਚਾਹੁੰਦੇ, ਅਸੀਂ ਆਪ ਕੀ ਬੋਲੀਏ, ਸਾਰੀ ਜਨਤਾ ਜਿਹੜੀ ਰੂਬਰੂ ਜਾਣਦੀ ਹੈ। ਸੋ ਕਾਂਗਰਸ ਪਾਰਟੀ ਦੇ ਨਾਲ ਇੱਕ ਬਹੁਤ ਤਕੜਾ ਸਮਰਥਨ ਹੈ ਜਿਹੜਾ ਲੋਕਾਂ ਦਾ ਹੁੰਗਾਰਾ ਹੈ ਔਰ ਲੋਕਾਂ ਦਾ ਸਾਥ ਸਾਨੂੰ ਮਿਲ ਰਿਹਾ, ਕਿਉਂਕਿ ਇਹ ਪਾਰਟੀ ਲੋਕਾਂ ਦੀ ਹੈ।
ਹੂੰ
ਇਸ ਕਰਕੇ ਸਾਡੀ ਤਿਆਰੀਆਂ ਵੀ ਜ਼ੋਰਾਂ ਤੇ ਨੇ ਤੇ ਸਾਡੀ ਜਿੱਤ ਵੀ ਪੱਕੀ ਹੈ।
ਲੋਕਾਂ ਦੇ ਨਾਲ ਰਾਬਤਾ ਕਰਨਾ ਸ਼ੁਰੂ ਕਰ ਦਿੱਤਾ, ਪਿੰਡਾਂ ਦੇ ਵਿੱਚ ਮੀਟਿੰਗਾਂ ਮੁਟਿੰਗਾਂ ਕਰਨੀਆਂ, ਲੋਕਾਂ ਨੂੰ ਜੋੜਨਾ ਆਪਸ ਦੇ ਵਿੱਚ, ਜਿਹੜੇ ਤੁਹਾਡੇ ਕਾਂਗਰਸੀ ਦੇ ਖਾਸ ਕਰਕੇ ਵਰਕਰ ਹੈਗੇ ਨੇ ਉਹਨਾਂ ਨੂੰ ਜੋੜਨਾ ਸ਼ੁਰੂ ਕੀਤਾ ਨਾਲ?
ਕਾਂਗਰਸ ਪਾਰਟੀ ਦੇ ਵਰਕਰ ਤਾਂ ਤਿਆਰ ਹੀ ਰਹਿੰਦੇ ਨੇ ਦੀਪਕ ਜੀ, ਇਹ ਤਾਂ ਹਰ ਦਮ ਸ਼ੁਰੂ ਤੋਂ ਲੈ ਕੇ ਜਦੋਂ ਵੋਟਾਂ ਦਾ ਬਿਗੁਲ ਵੱਜੇ ਚਾਹੇ ਨਾ ਵੱਜੇ, ਪਰ ਅਸੀਂ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਨੇ ਉਹ ਸੇਵਾ ਵਾਸਤੇ, ਕਿਉਂਕਿ ਉਹਨਾਂ ਦਾ ਪਿਆਰ ਹੈ ਜਿਹੜਾ ਪਾਰਟੀ ਨੂੰ, ਕਿਉਂਕਿ ਸਾਡੇ ਜੋ ਹਲਕਾ ਇੰਚਾਰਜ ਨੇ ਉਹ ਅਹੁਦੇ ਹੀ ਉਹਨਾਂ ਨੂੰ ਦਿੰਦੇ ਨੇ।
ਹੂੰ ਹੂੰ
ਸੋ ਪਾਰਟੀ ਦਾ ਪਰਿਵਾਰ ਦਾ ਮੈਂਬਰ ਹੀ ਉਹਨਾਂ ਨੂੰ ਜਿਹੜਾ ਨੇ ਰੱਖਦੇ ਨੇ, ਜਿਨ੍ਹਾਂ ਨੂੰ ਪਾਰਟੀ ਦੇ ਨਾਲ ਲਗਨ ਹੁੰਦੀ ਹੈ, ਪਿਆਰ ਹੁੰਦੀ ਹੈ। ਸੋ ਇਸ ਕਰਕੇ ਬਹੁਤ ਵਧੀਆ ਜਿਹੜਾ ਮਾਹੌਲ ਹੈ ਤੇ ਪਾਰਟੀ ਦੇ ਲਈ ਵੀ ਬਹੁਤ ਵਧੀਆ ਮਾਹੌਲ ਹੈ, ਵਰਕਰਾਂ ਦੇ ਵਿੱਚ ਉਤਸ਼ਾਹ ਪੂਰਾ ਹੈ ਤੇ ਜੋਰਾਂ ਸ਼ੋਰਾਂ ਦੇ ਨਾਲ ਕੋਈ ਨੈਗੇਟਿਵਿਟੀ ਨਹੀਂ, ਪੂਰੇ ਪੋਜ਼ਿਟਿਵ ਨੇ, ਚੜ੍ਹਦੀ ਕਲਾ ਦੇ ਵਿੱਚ ਹੀ ਚੱਕ ਦਾਂਗੇ ਫੱਟੇ।
ਹੂੰ ਸੈਮੀ ਫਾਈਨਲ ਮੰਨਦੇ ਹੋ ਇਹ ਚੋਣਾਂ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਨੂੰ, ਕਿਉਂਕਿ ਸਤਾਈ ਦੇ ਵਿੱਚ ਚੋਣਾਂ ਹੋ ਜਾਣੀਆਂ ਨੇ, ਦੁਬਾਰਾ ਤੋਂ ਸੀਐਮ ਚੁਣਿਆ ਜਾਣਾ ਹੈ, ਪੰਜਾਬ ਦੇ ਵਿੱਚ ਚੋਣਾਂ ਹੋਣੀਆਂ ਨੇ, ਖਾਸ ਕਰਕੇ ਪੰਜ ਸਾਲ ਆਮ ਆਦਮੀ ਪਾਰਟੀ ਦੇ ਪੂਰੇ ਹੋ ਜਾਣੇ ਨੇ, ਦੋ ਹਜ਼ਾਰ ਸਤਾਈ ਦੇ ਤਕਰੀਬਨ ਸਟਾਰਟਿੰਗ ਦੇ ਵਿੱਚ ਹੀ ਚੋਣਾਂ ਹੋ ਜਾਣੀਆਂ ਨੇ, ਸੈਮੀ ਫਾਈਨਲ ਮੰਨਦੇ ਹੋ ਇਹਨਾਂ ਚੋਣਾਂ ਨੂੰ?
ਹਾਂਜੀ, ਦੇਖੋ ਸੈਮੀ ਫਾਈਨਲ ਤਾਂ ਕਹਿ, ਸੈਮੀ ਫਾਈਨਲ ਤੇ ਫਾਈਨਲ 'ਚ ਇਹ ਫਰਕ ਹੁੰਦਾ ਹੈ ਕਿ ਸੈਮੀ ਫਾਈਨਲ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਹੈ ਇਹਨਾਂ ਦਾ ਕਿਤੇ ਕਿਤੇ ਦਬਾਅ ਬਣਾਉਣ ਦੀ ਬਹੁਤ ਕੋਸ਼ਿਸ਼ ਕਰਦੀ ਹੈ, ਧੱਕਾ ਬਹੁਤ ਕਰਦੀ ਹੈ, ਡਰਾਵੇ ਬਹੁਤ ਦਿੱਤੇ ਜਾਂਦੇ ਨੇ, ਪਰਚਿਆਂ ਦੇ ਡਰਾਵੇ ਦਿੱਤੇ ਜਾਂਦੇ ਨੇ, ਕੋਈ ਨਹੀਂ ਮੰਨਦਾ ਤਾਂ ਪਰਚੇ ਕਰ ਵੀ ਦਿੱਤੇ ਜਾਂਦੇ ਨੇ, ਨਜਾਇਜ਼ ਹੋ ਰਹੀ ਆ, ਅਸੀਂ ਦੇਖ ਰਹੇ ਹਾਂ ਕਿਸੇ ਵੀ ਹਲਕੇ ਦੇ ਵਿੱਚ ਹੈ ਜਿਹੜਾ ਜਿਹੜੀ ਪੰਜਾਬ ਸਰਕਾਰ ਹੈ, ਮੌਜੂਦਾ ਪੰਜਾਬ ਸਰਕਾਰ ਹਰ ਪੱਖੋਂ ਫੇਲ ਹੋ ਚੁੱਕੀ ਹੈ।
ਹੂੰ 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 ਹੂੰ
ਸੋ ਫਾਈਨਲ ਦੇ ਔਰ ਸੈਮੀ ਫਾਈਨਲ ਦੇ ਰਿਜ਼ਲਟ ਤਾਂ ਮੈਂ ਕਹਿ ਨਹੀਂ ਸਕਦਾ, ਪਰ ਜੋ ਜੋਸ਼ ਹੈ, ਜੋ ਲੋਕਾਂ ਦਾ ਫਤਵਾ ਹੈ, ਉਹ ਮੈਂ ਜ਼ਰੂਰ ਦੱਸ ਸਕਦਾ ਵੀ ਕਾਂਗਰਸ ਪਾਰਟੀ ਨੂੰ ਇੱਕ ਨੰਬਰ ਤੇ ਲੈ ਕੇ ਆਣਗੇ ਲੋਕ, ਉਹਨਾਂ ਦੀਆਂ ਨੀਤੀਆਂ ਨੂੰ, ਉਹਨਾਂ ਦੇ ਜਿਹੜੇ ਦੱਸੇ ਕੰਮ ਨੇ, ਤਾਂ ਜਿਹੜੇ ਕੰਮ ਕੀਤੇ ਔਰ ਵਾਅਦੇ ਕਰਕੇ ਅਸੀਂ ਜਿਹੜੇ ਵਾਅਦੇ ਪੁਗਾਏ ਨੇ, ਚਾਹੇ ਸਾਡੀ ਸੈਂਟਰਲ ਸਰਕਾਰ ਹੋਵੇ, ਉਸ ਸਮੇਂ ਦੇ ਜਿਹੜੇ ਕੰਮ ਕੀਤੇ ਹੋਏ ਤੇ ਹੁਣ ਦੀ ਜਿਹੜੀ ਜਿਹੜੀ ਸਾਡੀ ਸਰਕਾਰ ਰਹਿ ਚੁੱਕੀ ਹੈ, ਚਾਹੇ ਸਾਡੀ ਚਰਨਜੀਤ ਚੰਨੀ ਜੀ ਦੇ ਟਾਈਮ ਤੇ ਮਹਿਜ਼ ਸੌ ਦਿਨ ਅਸੀਂ ਉਹਦੇ ਜਿਹੜੇ ਦਿਨ ਨੇ ਉਹ ਸਾਰੇ ਲੋਕ ਨੇ ਸਾਡੇ ਪੰਜਾਬ ਦੇ ਬਹੁਤ ਯਾਦ ਕਰ ਰਹੇ ਨੇ, ਚਾਹੇ ਮਾਤਾਵਾਂ ਨੇ, ਚਾਹੇ ਬਜ਼ੁਰਗ ਨੇ, ਚਾਹੇ ਨੌਜਵਾਨ ਨੇ, ਉਹ ਕੱਲਾ ਕੱਲਾ ਜਿਹੜਾ ਉਸ ਕਾਂਗਰਸ ਪਾਰਟੀ ਦਾ ਫੈਨ ਆ।
ਹੂੰ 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 ਹੂੰ
ਸੋ ਕਾਂਗਰਸ ਪਾਰਟੀ ਦੀ ਜਿਹੜੀ ਚੜ੍ਹਦੀ ਕਲਾ ਸਾਡੀ ਪੂਰੀ ਫੁੱਲ ਹੈ ਜੀ।
ਲੋਕ ਤਾਂ ਕਹਿੰਦੇ ਕਾਂਗਰਸ ਪਾਰਟੀ ਇਕਜੁੱਟ ਨਹੀਂ ਹੈਗੀ, ਕਹਿੰਦੇ ਪ੍ਰਧਾਨ ਜਿਹੜੇ ਨੇ ਪ੍ਰਧਾਨ ਨੂੰ ਲਾਹਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਚੰਨੀ ਹੋਣੀ ਦੁਬਾਰਾ ਤੋਂ ਐਕਟਿਵ ਹੋਏ ਹੋਏ ਨੇ, ਕਹਿੰਦੇ ਉਹਨਾਂ ਨੂੰ ਪ੍ਰਧਾਨ ਲਾਇਆ ਜਾਣਾ। ਜਿਹੜੀਆਂ ਚਰਚਾਵਾਂ ਸੋਸ਼ਲ ਮੀਡੀਆ ਤੇ ਇਹੀ ਚੱਲਦੀਆਂ ਪਈਆਂ ਨੇ। ਪੰਜਾਬ ਕਾਂਗਰਸ ਦੇ ਜਿਹੜੇ ਪ੍ਰਧਾਨ ਰਾਜਾ ਵੜਿੰਗ ਨੇ, ਕਹਿੰਦੇ ਉਹਨਾਂ ਨੇ ਇਲੈਕਸ਼ਨ ਤਰਨਤਾਰਨ ਦੇ ਵਿੱਚ ਜ਼ਮਾਨਤ ਕਹਿੰਦੇ ਜ਼ਬਤ ਕਰਾਤੀ ਕਾਂਗਰਸ ਦੀ।
ਦੇਖੋ, ਇਹ ਤਾਂ ਹੁਣ ਤੁਸੀਂ ਗੱਲ ਉਹ ਕੀਤੀ ਹੈ ਨਾ ਜਿਸ ਲਈ ਤੁਸੀਂ ਆਏ ਹੋ, ਤੁਸੀਂ ਤੁਹਾਡੇ ਦਿਲ 'ਚ ਕੀ ਹੈ, ਤੁਸੀਂ ਕੀ ਪੁੱਛਣਾ ਚਾਹੁੰਦੇ ਹੋ, ਅਸੀਂ ਵੀ ਬੇਖੂਬੀ ਜਾਣਦੇ ਹਾਂ।
ਹੂੰ
ਸੋ ਕਾਂਗਰਸ ਪਾਰਟੀ ਦੇ ਵਿੱਚ ਜੇ ਕਾਂਗਰਸ ਪਾਰਟੀ ਇਕੱਠੀ ਨਹੀਂ ਹੁੰਦੀ ਤਾਂ ਤੁਸੀਂ ਕੱਲ੍ਹ ਦੀ ਐਗਜ਼ਾਮਪਲ ਲੈ ਲਓ, ਕੱਲ੍ਹ ਚਰਨਜੀਤ ਸਿੰਘ ਚੰਨੀ ਜੀ ਦੇ ਬੇਟੇ ਦੀ ਜਿਹੜਾ ਅਖੰਡ ਪਾਠ ਸਾਹਿਬ ਦਾ ਪਾਠ ਰਖਾਇਆ ਹੋਇਆ ਸੀ, ਉੱਥੇ ਕਾਂਗਰਸ ਇੱਕ ਇਕੱਠੀ ਸੀ, ਇੱਕੋ ਮੰਚ ਤੇ ਸੀ, ਸਾਰੇ ਇੱਕ ਦੂਜੇ ਦਾ ਹੱਥ ਫੜ ਕੇ ਜਿਹੜੇ ਚੱਲ ਰਹੇ ਸੀ।
ਹੂੰ ਹੂੰ ਹੂੰ
ਸੋ ਕਾਂਗਰਸ ਪਾਰਟੀ ਦਾ ਕਦੇ ਲਾਗੇ ਨਹੀਂ ਹੋਈ।
ਹੂੰ
ਹਾਂ, ਥੋੜੀਆਂ ਬਹੁਤੀਆਂ ਜਿਹੜੀਆਂ ਗਿਲੇ ਸ਼ਿਕਵੇ ਨੇ, ਮਨਮੁਟਾਵ ਨੇ, ਉਹ ਇੱਕ ਛੋਟੇ ਤੋਂ ਛੋਟੇ ਪੰਜ ਜਿਹੜੇ ਮੈਂਬਰਾਂ ਦਾ ਪਰਿਵਾਰ ਹੁੰਦਾ ਉਹਦੇ 'ਚ ਵੀ ਤਿੰਨ ਆਪਸ ਦੇ ਵਿੱਚ ਤਿੰਨ ਜਣਿਆਂ ਨਾਲ ਹੋ ਜਾਂਦੇ ਨੇ।
ਹੂੰ
ਸੋ ਇਹ ਤਾਂ ਪੂਰਾ ਪੰਜਾਬ ਹੈ, ਪੂਰੇ ਪੰਜਾਬ ਦੀ ਵਾਗਡੋਰ ਹੈ, ਥੋੜੀਆਂ ਨੁਕਤੇ ਚੀਨੀਆਂ ਹੋਈ ਜਾਂਦੇ।
ਹੂੰ
ਬਾਕੀ ਵਿਰੋਧੀਆਂ ਦਾ ਤਾਂ ਕੰਮ ਹੈ ਜੀ ਕਰਨਾ, ਉਹਨਾਂ ਨੇ ਤਾਂ ਕਹਿਣਾ ਹੀ ਹੈ, ਕਿਉਂਕਿ ਉਹ ਕਈ ਵਾਰ ਤਾਂ ਕਹਿੰਦੇ ਉਹ ਕਹਿ ਦਿੰਦੇ ਨੇ ਵੀ ਉਹ ਉਹ ਲੋਕ ਵੀ ਗਲਤੀਆਂ ਕੱਢ ਰਹੇ ਨੇ ਜਿਹੜੇ ਪੈਦਾ ਹੀ ਗਲਤੀ ਨਾ ਹੋਏ ਸੀ।
ਹੂੰ ਹੂੰ
ਸੋ ਇਹੋ ਜਿਹੇ ਇਹੋ ਜਿਹੇ ਸਾਨੂੰ ਜਿਹੜੀਆਂ ਅਫਵਾਹਾਂ ਨੇ ਉਹਦੀ ਕੋਈ ਦਿੱਕਤ ਨਹੀਂ, ਨਾ ਸਾਨੂੰ ਕੋਈ ਟੈਨਸ਼ਨ ਹੈ। ਕਾਂਗਰਸ ਪਾਰਟੀ ਇਕਜੁੱਟ ਹੈ, ਕਾਂਗਰਸ ਪਾਰਟੀ ਹਰੇਕ ਦੇ ਨਾਲ ਹੈ। ਬਾਕੀ ਜੋ ਤਰਨ ਤਾਰਨ ਦਾ ਤੁਸੀਂ ਰਿਜ਼ਲਟ ਦਾ ਹੀ ਗੱਲ ਕਰ ਰਹੇ ਹੋ, ਉੱਥੇ ਕੀ ਹੋਇਆ ਕੀ ਨਹੀਂ ਹੋਇਆ, ਕੀ ਜਿਹੜੇ ਪੰਚਾਂ ਸਰਪੰਚਾਂ ਨੂੰ ਬਿਠਾ ਕੇ ਧਮਕਾਇਆ ਗਿਆ, ਉਹਨਾਂ ਦੇ ਜਿਹੜੇ ਗਲ ਅੰਗੂਠਾ ਦਿੱਤਾ ਗਿਆ, ਸੋ ਇਹ ਸਾਰੀਆਂ ਗੱਲਾਂ ਜਿਹੜਾ ਧੱਕੇਸ਼ਾਹੀ ਹੈ, ਇਹ ਪੰਜਾਬ ਇਹ ਤਾਂ ਇਹ ਸਰਕਾਰ ਦੀ ਸਭ ਤੋਂ ਪਹਿਲੀ ਜਿਹੜੀ ਕੋਸ਼ਿਸ਼ ਹੁੰਦੀ ਹੈ। ਇਹ ਤਾਂ ਸ਼ਾਮ ਸਾਮ ਦਾਮ ਦੰਡ ਭੇਦ ਜਿਹੜਾ ਇਹਨਾਂ ਦਾ ਦਿੱਲੀ ਵਾਲਾ ਮੰਤਰੀ ਕਹਿ ਗਿਆ ਸੀ, ਸੋ ਉਹਦੇ ਤੇ ਚੱਲ ਪਏ ਨੇ। ਸੋ ਇਹ ਤਾਂ ਜਿਹੜੇ ਪੰਜਾਬ ਦੇ ਲੋਕ ਨੇ ਬੇਖੂਬੀ ਜਾਣ ਚੁੱਕੇ ਨੇ। ਮੈਂ ਤੁਹਾਨੂੰ ਦੱਸਿਆ ਨਾ, ਇਹ ਸੈਮੀ ਫਾਈਨਲ ਤੇ ਫਾਈਨਲ ਦੇ ਵਿੱਚ ਇਹ ਫਰਕ ਹੁੰਦਾ ਹੈ। ਸੈਮੀ ਫਾਈਨਲ ਦੇ ਵਿੱਚ ਜਿਹੜਾ ਤੱਕ ਹੈ, ਪਰ ਫਾਈਨਲ ਦੇ ਵਿੱਚ ਜਿਹੜਾ ਲੋਕਾਂ ਦਾ ਫਤਵਾ ਉਹੀ ਅੱਗੇ ਆਏਗਾ ਜੀ। ਜੀ
ਹਲਕਾ ਸਮਰਾਲਾ ਦੀ ਖਾਸ ਕਰਕੇ ਗੱਲ ਕਰ ਲਈਏ, ਇੱਥੇ ਵੀ ਕਹਿੰਦੇ ਚਰਚਾਵਾਂ ਬਹੁਤ ਚੱਲਦੀਆਂ ਪਈਆਂ ਨੇ ਤੇ ਜਿਹੜੇ ਹਲਕਾ ਇੰਚਾਰਜ ਨੇ ਕਹਿੰਦੇ ਉਹ ਉਹ ਤਾਂ ਲੰਬਾ ਸਮਾਂ ਵਿੱਚੋਂ ਕਈ ਮਹੀਨੇ ਕਹਿੰਦੇ ਦਿਖੇ ਹੀ ਨਹੀਂ, ਉਹਨਾਂ ਦੀ ਵੀ ਟਿਕਟ ਕਹਿੰਦੇ ਕਿਸੇ ਹੋਰ ਨੂੰ ਦੇ ਦੇਣੀ ਹੈ ਸਤਾਈ ਦੇ ਵਿੱਚ, ਕਹਿੰਦੇ ਉਹਨਾਂ ਨੂੰ ਤਾਂ ਟਿਕਟ ਹੀ ਨਹੀਂ ਮਿਲਣੀ। ਕੋਈ ਜਿਹੜੇ ਪੁਰਾਣੇ ਕਾਂਗਰਸ ਦੇ ਸਿਆਸੀ ਕਿਹਾ ਜਾ ਰਿਹਾ, ਲਗਾਤਾਰ ਲੰਬਾ ਸਮਾਂ ਐਮਐਲਏ ਵੀ ਰਹੇ, ਵਿਧਾਇਕ ਰਹੇ ਇੱਥੋਂ, ਸਰਦਾਰ ਅਮਰੀਕ ਸਿੰਘ ਢਿੱਲੋਂ ਉਹਨਾਂ ਦੀ ਮੈਂ ਗੱਲ ਕਰ ਰਿਹਾ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕਹਿੰਦੇ ਦੁਬਾਰਾ ਤੋਂ ਜੁਆਇਨਿੰਗ ਕਰਵਾਈ ਜਾਣੀ ਹੈ, ਉਹਨਾਂ ਦੇ ਪਰਿਵਾਰ ਨੂੰ ਟਿਕਟ ਮਿਲਣੀ ਹੈ ਕਾਂਗਰਸ।
ਦੇਖੋ, ਇਹ ਸਰਾਸਰ ਅਫਵਾਹਾਂ ਨੇ, ਇਹ ਸਿਰਫ ਆਪਣੇ ਸਮਰਾਲੇ ਲੈਵਲ ਤੇ ਨੇ।
ਹੂੰ
ਤੁਸੀਂ ਬਾਹਰੋਂ ਦੱਸੋ ਇਹ ਗੱਲ ਤੁਹਾਨੂੰ ਕਿੱਥੋਂ ਸੁਣਨ ਨੂੰ ਮਿਲੀ ਹੈ, ਜਾਂ ਕਾਂਗਰਸ ਦੀ ਕਿਸੇ ਲੀਡਰਸ਼ਿਪ ਦੀ, ਜਾਂ ਕਾਂਗਰਸ ਦੇ ਕਿਸੇ ਵੱਡੇ ਲੀਡਰ ਨੇ ਜਾਂ ਪ੍ਰਧਾਨ ਨੇ ਜਾਂ ਸੈਕਟਰੀ ਨੇ, ਕਿਸੇ ਨੇ ਇਹ ਗੱਲ ਤੁਹਾਡੇ ਤੱਕ ਪਹੁੰਚਾਈ ਹੋਵੇ?
ਹੂੰ ਹੂੰ
ਉਹ ਜੇ ਰਾਜਨੀਤੀ ਹੈ, ਰਾਜਨੀਤੀ ਦੇ ਨਾਲ ਪਰਿਵਾਰ ਵੀ ਜ਼ਰੂਰੀ ਹੈ। ਜੇ ਸਾਡੇ ਹਲਕਾ ਇੰਚਾਰਜ ਸੱਠ ਸੱਤਰ ਦਿਨ ਵਾਸਤੇ ਬਾਹਰ ਆਪਣੇ ਪਰਿਵਾਰ ਵਾਸਤੇ ਗਏ, ਪਰ ਬੱਚਿਆਂ ਦੀ ਸੈਟਿੰਗ ਕਰਨ ਵਾਸਤੇ ਗਏ ਜਾਂ ਕਿਸੇ ਵੀ ਆਪਣੇ ਮੰਤ ਪਰਿਵਾਰ ਦੇ ਨਾਲ ਹੌਲੀਡੇਜ਼ ਤੁਸੀਂ ਕਹਿ ਲਓ ਇੰਜੋਏ ਕਰਨ ਗਏ।
ਹੂੰ
ਪਰ ਇਹਦਾ ਮਤਲਬ ਇਹ ਨਹੀਂ ਜੇ ਉਸ ਤੋਂ ਪਹਿਲਾਂ ਇਹਨਾਂ ਨੇ ਕੋਈ ਪ੍ਰੋਗਰਾਮ ਮਿਸ, ਤੁਸੀਂ ਦੱਸੋ ਉਹਨਾਂ ਦੀ ਪ੍ਰੋਫਾਈਲ ਦੇਖ ਲਓ ਤੇ ਬਾਕੀਆਂ ਦੀ ਪ੍ਰੋਫਾਈਲ ਦੇਖ ਲਓ, ਕੋਈ ਪ੍ਰੋਗਰਾਮ ਦਿਨ ਦਾ ਹੋਵੇ, ਕੋਈ ਰਾਤ ਦਾ ਹੋਵੇ, ਕੋਈ ਭੋਗ ਹੋਵੇ, ਕੋਈ ਵਿਆਹ ਸ਼ਾਦੀ ਹੋਵੇ, ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਹਲਕਾ ਇੰਚਾਰਜ ਸਰਦਾਰ ਰੁਪਿੰਦਰ ਸਿੰਘ ਰਾਜਾ ਗਿੱਲ, ਉਹ ਆਪਣੇ ਹਲਕੇ ਦੇ ਲੋਕਾਂ ਵਾਸਤੇ, ਪਿੰਡਾਂ ਦੇ ਲੋਕਾਂ ਵਾਸਤੇ, ਸ਼ਹਿਰ ਦੇ ਲੋਕਾਂ ਵਾਸਤੇ ਹਮੇਸ਼ਾ ਖੜੇ ਰਹੇ ਨੇ। ਔਰ ਜਦੋਂ ਦੇ ਉਹ ਬਾਹਰੋਂ ਆਏ ਆ, ਉਸ ਤੋਂ ਬਾਅਦ ਇੱਕ ਵੀ ਪ੍ਰੋਗਰਾਮ ਹੈ ਜਿਹੜਾ ਉਹ ਮਿਸ ਨਹੀਂ ਕੀਤਾ, ਚਾਹੇ ਕੋਈ ਦੁੱਖ ਦਾ ਹੈ, ਕੋਈ ਸੁੱਖ ਦਾ ਹੈ, ਕੋਈ ਵੀ ਪ੍ਰੋਗਰਾਮ ਹੈ ਸ਼ਹਿਰ ਦਾ, ਪਿੰਡ ਦਾ, ਹਰੇਕ ਦੇ ਨਾਲ ਸ਼ਰੀਕ ਹੋਏ ਨੇ, ਹਰੇਕ ਦੇ ਦੁੱਖ ਸਾਂਝਾ ਕੀਤਾ ਘਰਾਂ ਘਰਾਂ 'ਚ ਜਾ ਕੇ। ਤੁਸੀਂ ਆਪਣੀ ਉਹਨਾਂ ਦੀ ਪ੍ਰੋਫਾਈਲ ਚੈੱਕ ਕਰ ਸਕਦੇ ਹੋ। ਸੋ ਇਹ ਤਾਂ ਵਾ ਜਿਹੜੀ ਹਲਕਾ ਇੰਚਾਰਜ ਨੇ ਰੁਪਿੰਦਰ ਸਿੰਘ ਰਾਜਾ ਗਿੱਲ ਜੀ ਨੇ, ਤੇ ਉਹਨਾਂ ਨੂੰ ਹੀ ਟਿਕਟ ਹੈ ਜਿਹੜੀ ਆ ਦੋ ਹਜ਼ਾਰ ਸਤਾਈ ਦੇ ਵਿੱਚ ਅਨਾਉਂਸ ਹੋਊਗੀ।
ਕਹਿੰਦੇ ਪਿਛਲੇ ਦਿਨੀ ਆ ਸਾਬਕਾ ਵਿਧਾਇਕ ਜਿਹੜੇ ਰਹੇ ਨੇ ਅਮਰੀਕ ਸਿੰਘ ਢਿੱਲੋਂ, ਉਹਨਾਂ ਦੇ ਪੀਏ ਵੀ ਕਹਿੰਦੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਉਹਨਾਂ ਨੇ ਵੀ। ਕਹਿੰਦੇ ਜਿਹੜੀ ਬਈ ਜੋ ਮਿਲਣਾ ਚਾਹੀਦਾ ਹੈ ਬਈ ਇੱਕ ਪਾਰਟੀ ਦੇ ਵਿੱਚ ਰਹਿ ਕੇ ਜੋ ਪਿਆਰ ਸਤਿਕਾਰ ਮਾਣ ਸਤਿਕਾਰ, ਉਹ ਨਹੀਂ ਮਿਲਦਾ ਕਹਿੰਦੇ ਕਾਂਗਰਸ 'ਚ।
ਦੇਖੋ ਜੀ, ਇਹ ਤਾਂ ਮਾਹੌਲ ਚੱਲਦਾ ਹੀ ਹੁੰਦਾ ਹੈ, ਇੱਕ ਇੱਕ ਪਾਰਟੀ 'ਚ ਦੂਜੀ ਪਾਰਟੀ, ਦੂਸਰਾ ਬੰਦਾ ਤੀਸਰੀ ਪਾਰਟੀ। ਹੁਣ ਜਿਹੜੇ ਕਾਂਗਰਸ ਪਾਰਟੀ ਦੇ ਕੱਲ ਪਿੰਡਾਂ ਦੇ ਜੁਆਇਨਿੰਗ ਕੀਤੀਆਂ ਨੇ, ਬਾਕੀ ਪਾਰਟੀ ਨੂੰ ਛੱਡ ਕੇ, ਅਕਾਲੀ ਦਲ ਨੂੰ ਛੱਡ ਕੇ ਆ ਰਹੇ ਨੇ, ਆਮ ਆਦਮੀ ਪਾਰਟੀ ਨੂੰ ਛੱਡ ਕੇ ਆ ਰਹੇ ਨੇ, ਬੀਜੇਪੀ ਨੂੰ ਛੱਡ ਕੇ ਆ ਰਹੇ ਨੇ, ਆਪਾਂ ਉਹਨਾਂ ਵੱਲ ਵੀ ਦੇਖੀਏ। ਸੋ ਇਹ ਤਾਂ ਮਨਮੁਟਾਵ ਹੋਣ ਜੋ ਹੋਣ, ਕਿਉਂ ਨਹੀਂ ਇੱਜ਼ਤ ਮਿਲ ਰਹੀ? ਤੁਸੀਂ ਕਾਂਗਰਸ ਪਾਰਟੀ ਦੇ ਹਲਕੇ ਦੇ ਸਾਰੇ ਵਰਕਰਾਂ ਨੂੰ ਇਕੱਠੇ ਕਰ ਲਓ, ਅਹੁਦੇਦਾਰਾਂ ਨੂੰ ਇਕੱਠੇ ਕਰ ਲਓ, ਉਹਨਾਂ ਦੇ ਵਿੱਚੋਂ ਤੁਸੀਂ ਪੁੱਛੋ ਸੌ ਜਣਿਆਂ ਨੂੰ ਵੀ ਕਿਹਨੂੰ ਇੱਜ਼ਤ ਨਹੀਂ ਮਿਲੀ। ਸੋ ਮੈਨੂੰ ਤਾਂ ਲੱਗਦਾ ਹੈ ਵੀ ਜਿੰਨੀ ਇੱਜ਼ਤ ਅੱਜ ਦੇ ਟਾਈਮ ਦੇ ਵਿੱਚ ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਪ੍ਰਧਾਨਗੀ ਹੇਠ ਕਹਿ ਲਓ, ਚਾਹੇ ਸਾਡੇ ਹਲਕਾ ਇੰਚਾਰਜ ਦੀ ਰਹਿਨੁਮਾਈ ਹੇਠ ਕਹਿ ਲਓ, ਪਰ ਜਿੰਨੀ ਇੱਜ਼ਤ ਕਾਂਗਰਸ ਵਰਕਰ ਨੂੰ ਇਸ ਟਾਈਮ ਮਿਲ ਰਹੀ ਹੈ, ਮੈਨੂੰ ਲੱਗਦਾ ਨਹੀਂ ਪਹਿਲਾਂ ਮਿਲੀ ਹੋਊਗੀ। ਪਰ ਮੈਂ ਪਹਿਲਾਂ ਜਿਹੜਾ ਸਰਗਰਮ ਵੀ ਨਹੀਂ ਸੀ, ਮੈਂ ਬਾਈ ਤੋਂ ਬਾਅਦ ਹੀ ਜਿਹੜੇ ਇੰਟਰਸਟ ਜਿਹੜਾ ਰਾਜਨੀਤੀ ਦੇ ਵਿੱਚ ਪਿਆ। ਸੋ ਪਰ ਮੈਨੂੰ ਇਸ ਗੱਲ ਦਾ ਤਾਂ ਪਤਾ, ਕਿਉਂਕਿ ਵਿਚਰਦੇ ਤਾਂ ਆਪਾਂ ਸ਼ਹਿਰ ਦੇ ਵਿੱਚ ਆ, ਰਹਿੰਦੇ ਵੀ ਇੱਥੇ ਆ। ਸੋ ਇੱਜ਼ਤ ਦੇ ਨਾਲ ਕੋਈ ਵੱਡੀ ਮੀਟਿੰਗ ਹੋਵੇ, ਚੰਡੀਗੜ੍ਹ ਤੱਕ ਜੇ ਲੈ ਕੇ ਗਿਆ, ਛੋਟੇ ਤੋਂ ਛੋਟੇ ਵਰਕਰ ਨੂੰ ਜੇ ਕੋਈ ਚੰਡੀਗੜ੍ਹ ਤੱਕ ਲੈ ਕੇ ਗਿਆ, ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਰਾਜਾ ਗਿੱਲ ਦੀ ਜਿਹੜੀ ਰਹਿਨੁਮਾਈ ਤੇ ਪ੍ਰਧਾਨਗੀ ਹੇਠ ਹੀ ਗਿਆ। ਹਰ ਵਰਕਰ ਨੂੰ ਇੱਜ਼ਤ ਵੀ ਮਿਲ ਰਹੀ ਹੈ, ਹਰ ਵਰਕਰ ਨੂੰ ਸੁਨੇਹਾ ਵੀ ਮਿਲ ਰਿਹਾ, ਔਰ ਹਰ ਵਰਕਰ ਦੀ ਜਿਹੜੀ ਹੈ ਉਹ ਆਪਾਂ ਸੁਜੈਸ਼ਨ ਵੀ ਜਿਹੜਾ ਲਿੱਤੇ ਜਾਂਦੇ ਨੇ ਵੀ ਹੁਣ ਕੀ ਕਰਨਾ ਚਾਹੀਦਾ। ਸੋ ਇਹ ਤਾਂ ਲੋਕਾਂ ਦੀਆਂ ਗੱਲਾਂ ਤਾਂ ਕੁਝ ਵੀ ਹੋ ਸਕਦਾ ਜੀ।
ਕਿਹੜੇ ਮੁੱਦੇ ਤੁਹਾਡੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਖਾਸ ਕਰਕੇ ਮੇਨ ਰਹਿਣ ਵਾਲੇ ਨੇ? ਕਿਹੜੇ ਮੁੱਖ ਕੰਮ ਅਜਿਹੇ ਦੇਖਦੇ ਹੋ ਜਿਹੜੇ ਪਹਿਲ ਦੇ ਆਧਾਰ ਤੇ ਕਰਾਉਣਾ ਚਾਹੁੰਦੇ ਹੋ, ਰਹਿੰਦੇ ਨੇ ਤੁਹਾਡੇ ਏਰੀਏ ਦੇ ਖਾਸ ਕਰਕੇ?
ਕਾਂਗਰਸ ਪਾਰਟੀ ਹਮੇਸ਼ਾ ਆਪਣੇ ਕੰਮਾਂ ਨੂੰ ਲੈ ਕੇ ਅੱਗੇ ਆਈ ਹੈ ਔਰ ਹਮੇਸ਼ਾ ਆਪਣੇ ਕੰਮਾਂ ਨੂੰ ਲੈ ਕੇ ਅੱਗੇ ਆਂਦੀ ਰਹੂਗੀ, ਜੋ ਕਾਂਗਰਸ ਪਾਰਟੀ ਨੇ ਕੀਤਾ ਜਾਂ ਕਾਂਗਰਸ ਪਾਰਟੀ ਦੇ ਵਾਅਦੇ ਨੇ। ਕਾਂਗਰਸ ਪਾਰਟੀ ਕਦੇ ਵੀ ਦੂਜੇ ਧਿਰ ਦੀ ਬੁਰਾਈਆਂ ਹੀ ਨਹੀਂ ਕਰਦੀ ਰਹਿੰਦੀ ਵੀ ਉਹਨਾਂ ਨੇ ਇਹ ਨਹੀਂ ਕੀਤਾ, ਕਿਉਂਕਿ ਉਹ ਸਾਰਾ ਜੱਗ ਜ਼ਾਹਿਰ ਹੁੰਦਾ। ਹੁਣ ਮੌਜੂਦਾ ਸਰਕਾਰ ਨੇ ਕੀ ਕੁਝ ਵਾਅਦੇ ਕੀਤੇ ਤੇ ਕੀ ਕੁਝ ਲੋਕਾਂ ਨਾਲ ਕੀਤਾ, ਉਹ ਜੱਗ ਜ਼ਾਹਿਰ ਹੈ। ਉਹਦੇ ਲਈ ਨਾ ਮੈਂ ਤੁਹਾਡਾ ਟਾਈਮ ਖਰਾਬ ਕਰੂੰਗਾ ਤੇ ਨਾ ਮੈਂ ਜਨਤਾ ਦਾ ਟਾਈਮ ਖਰਾਬ ਕਰੂੰਗਾ ਜਿਹੜਾ ਆਪਣਾ ਟਾਈਮ ਕੱਢ ਕੇ ਆਪਾਂ ਨੂੰ ਸੁਣ ਰਹੇ ਨੇ। ਸੋ ਜੋ ਕੋਈ ਵੀ ਹੋਵੇ, ਹਜ਼ਾਰ ਰੁਪਏ ਵਾਲਾ, ਬੀਬੀਆਂ ਵਾਲਾ ਹੋਵੇ, ਕੋਈ ਵੀ ਹੋਵੇ, ਪਰ ਉਹਨਾਂ ਦਾ ਨਾਂ ਕਰਕੇ ਅਸੀਂ ਆਪਣੇ ਜਿਹੜੇ ਏਜੰਡੇ ਤੇ ਖੜੇ ਹੋਣਾ ਵੀ ਅਸੀਂ ਕਾਂਗਰਸ ਪਾਰਟੀ ਨੇ ਲੋਕਾਂ ਵਾਸਤੇ ਕੀ ਕਰਨਾ, ਅਸੀਂ ਪਿੰਡ-ਪਿੰਡ ਜਾ ਕੇ ਕੀ ਕਰਨਾ, ਕੀ ਸੁਨੇਹਾ ਦੇਣਾ। ਸੋ ਜੋ ਕਾਂਗਰਸ ਪਾਰਟੀ ਸਰਕਾਰ ਕਿਤੇ ਪਹਿਲੀ ਵਾਰ ਨਹੀਂ ਆਉਣ ਲੱਗੀ ਸਤਾਈ ਦੇ ਵਿੱਚ, ਪਹਿਲਾਂ ਵੀ ਕਾਂਗਰਸ ਪਾਰਟੀ ਸਰਕਾਰ ਰਹੀ ਹੈ, ਸੈਂਟਰ ਦੇ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ। ਸੋ ਆਪਣਾ ਸੈਂਟਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਦਾ ਰਾਜ ਰਿਹਾ, ਜਿਹੜਾ ਉਹ ਮਤਲਬ ਕਾਂਗਰਸ ਪਾਰਟੀ ਦੇ ਵੱਲੋਂ ਹੀ ਪ੍ਰਧਾਨ ਮੰਤਰੀ ਰਹੇ ਨੇ, ਦਸ ਸਾਲ ਰਹੇ ਨੇ। ਸੋ ਉਹਨਾਂ ਨੇ ਕਿਸਾਨਾਂ ਵਾਸਤੇ ਕੀ ਕੀਤਾ ਇਹ ਸਭ ਕੁਝ ਜਾਣਦੇ ਆ, ਉਹਨਾਂ ਨੇ ਨੌਜਵਾਨ ਵਰਗ ਵਾਸਤੇ ਕੀ ਕੀਤਾ ਇਹ ਸਾਰਾ ਕੁਝ ਸਾਨੂੰ ਪਤਾ ਹੈ। ਸੋ ਅਸੀਂ ਇਹਦੇ ਵਾਸਤੇ ਬੋਲਣਾ ਹੀ ਚਾਹਾਂਗੇ, ਜਿਹੜੀ ਕਾਂਗਰਸ ਪਾਰਟੀ ਉਹ ਕਰਕੇ ਦਿਖਾਉਂਦੀ ਹੈ, ਕਰਨ ਤੋਂ ਬਾਅਦ ਅਸੀਂ ਦੱਸੀਦਾ ਵੀ ਇਹ ਕਾਂਗਰਸ ਪਾਰਟੀ ਨੇ ਸਾਡਾ ਜਨਤਾ ਵਾਸਤੇ ਕੀਤਾ ਜੀ।
ਤਾਂ ਬਿਲਕੁਲ ਜੀ, ਇਹ ਸਨ ਵਿਸ਼ਾਲ ਭਾਰਤੀ ਸਮਰਾਲਾ ਤੋਂ ਯੂਥ ਕਾਂਗਰਸ ਦੇ ਪ੍ਰਧਾਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਪੂਰੀਆਂ ਤਿਆਰੀਆਂ ਕਹਿੰਦੇ ਸਾਡੇ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ, ਲੋਕ ਸਾਨੂੰ ਪਿਆਰ ਦੇ ਰਹੇ ਨੇ, ਕਾਂਗਰਸ ਪਾਰਟੀ ਦਾ ਹਿੱਸਾ ਜ਼ਰੂਰ ਬਣ ਰਹੇ ਨੇ, ਲੋਕ ਕਾਂਗਰਸ ਪਾਰਟੀ ਦੇ ਨਾਲ ਜੁੜ ਰਹੇ ਨੇ ਹੋਰ ਪਾਰਟੀਆਂ ਨੂੰ ਛੱਡ ਕੇ, ਕਿਉਂਕਿ ਕਾਂਗਰਸ ਪਾਰਟੀ ਪਹਿਲ ਦੇ ਆਧਾਰ ਤੇ ਲੋਕਾਂ ਦੇ ਨਾਲ ਖੜੀ ਹੈ, ਲੋਕਾਂ ਦੇ ਕੰਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਜਦੋਂ ਪ੍ਰਧਾਨ ਬਦਲਣ ਦੀਆਂ ਚਰਚਾਵਾਂ ਦੀ ਗੱਲ ਕੀਤੀ ਕਿ ਪ੍ਰਧਾਨ ਬਦਲਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਕਾਂਗਰਸ ਇਕਜੁੱਟ ਨਹੀਂ ਹੈਗੀ, ਤਾਂ ਉਹਨਾਂ ਨੇ ਕੱਲ ਦੀ ਇੱਕ ਜਿਹੜੀ ਤਸਵੀਰਾਂ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀਆਂ ਨੇ, ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੇ ਘਰ ਦੇ ਵਿੱਚ ਇੱਕ ਕੋਈ ਫੰਕਸ਼ਨ ਰੱਖਿਆ ਗਿਆ ਸੀ, ਉੱਥੇ ਦੀ ਤਸਵੀਰ ਉਹਨਾਂ ਨੇ ਦੱਸੀ ਕਿ ਉੱਥੇ ਤੁਸੀਂ ਦੇਖਿਆ ਸਾਰੀ ਲੀਡਰਸ਼ਿਪ ਜਿਹੜੀ ਹੈ ਕਾਂਗਰਸ ਦੀ ਉਹ ਪਹੁੰਚੀ ਹੋਈ ਸੀ, ਅਜਿਹੀ ਕੋਈ ਗੱਲਬਾਤ ਨਹੀਂ ਹੈਗੀ। ਗਿਲੇ ਸ਼ਿਕਵੇ ਜ਼ਰੂਰ ਹੁੰਦੇ ਨੇ ਪਰ ਉਹ ਦੂਰ ਕਰ ਲਿੱਤੇ ਜਾਂਦੇ ਨੇ। ਤਾਂ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਲੋਕ ਕਿਹੜੀ ਪਾਰਟੀ ਨੂੰ ਫਤਵਾ ਦੇ ਕੇ ਜਿੱਤ ਜਿਹੜੀ ਹੈ ਉਹ ਦਿੰਦੇ ਨੇ ਬਲਾਕ ਸੰਮਤੀ ਚੋਣਾਂ ਦੇ ਵਿੱਚ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।